ਚਮਕੌਰ ਸਾਹਿਬ ਤੋਂ ਵਿਧਾਇਕ ਡਾਕਟਰ ਚਰਨਜੀਤ ਸਿੰਘ ਦੇ ਵੱਲੋਂ ਸ਼੍ਰੀ ਚਮਕੌਰ ਸਾਹਿਬ ਦੇ ਸਰਕਾਰੀ ਹਸਪਤਾਲ ਦਾ ਦੌਰਾ ਕੀਤਾ ਗਿਆ। ਉਹਨਾਂ ਦੇ ਵੱਲੋਂ ਇਸ ਮੌਕੇ ਹਸਪਤਾਲ ਵਿੱਚ ਮੌਜੂਦ ਮਰੀਜ਼ਾਂ ਦੇ ਨਾਲ ਗੱਲਬਾਤ ਕੀਤੀ ਗਈ ਹੈ ਤੇ ਹਸਪਤਾਲ ਦੇ ਵਿੱਚ ਮਿਲ ਰਹੀਆਂ ਸਹੂਲਤਾਂ ਦਾ ਜਾਇਜ਼ਾ ਲਿੱਤਾ ਹੈ। ਤਾਂ ਮਰੀਜ਼ਾਂ ਦੇ ਨਾਲ ਗੱਲਬਾਤ ਕਰਨ ਤੋਂ ਬਾਅਦ ਉਹਨਾਂ ਦੇ ਵੱਲੋਂ ਹਸਪਤਾਲ ਦੇ ਵਿੱਚ ਜੋ ਕਮੀਆਂ ਪਾਈਆਂ ਗਈਆਂ, ਉਸ ਨੂੰ ਹੱਲ ਕਰਨ ਦੇ ਲਈ ਆਸ਼ਵਾਸਨ ਦਿੱਤਾ ਹੈ। ਉਹਨਾਂ ਕਿਹਾ ਕਿ ਹਸਪਤਾਲ ਦੇ ਵਿੱਚ ਸਟਾਫ ਦੀ ਕਮੀ ਹੈ, ਜਿਸ ਨੂੰ ਕਿ ਜਲਦ ਪੂਰਾ ਕਰ ਲਿਆ ਜਾਵੇਗਾ ਤੇ ਜਲਦੀ ਦੋ ਡਾਕਟਰ ਹੋਰ ਇਸ ਜਗ੍ਹਾ ਦੇ ਉੱਤੇ ਆਉਣਗੇ, ਜਿਸ ਦੇ ਨਾਲ ਆਮ ਲੋਕਾਂ ਨੂੰ ਸਹੂਲਤ ਹੋਵੇਗੀ। ਇਸ ਮੌਕੇ ਉਹਨਾਂ ਦੇ ਵੱਲੋਂ ਪੁਰਾਣੀਆਂ ਪੰਜਾਬ ਸਰਕਾਰ ਉੱਤੇ ਵੀ ਤੰਜ ਕੱਸਦੇ ਕਿਹਾ ਗਿਆ ਹੈ ਕਿ ਇਸ ਜਗ੍ਹਾ ਤੋਂ ਜਿਹੜੇ ਲੋਕ ਨੁਮਾਇੰਦਗੀ ਕਰ ਚੁੱਕੇ ਨੇ, ਉਹਨਾਂ ਦੇ ਵੱਲੋਂ ਸਿਹਤ ਸਹੂਲਤਾਂ ਦੇ ਵੱਲ ਧਿਆਨ ਨਹੀਂ ਦਿੱਤਾ ਗਿਆ, ਸਿਰਫ ਰੇਤਾ ਹੀ ਵੇਚਿਆ ਗਿਆ।
ਆਲਮੋਸਟ ਤਿਆਰ ਹੈ, ਜਾਂ ਫੰਡਸ ਦੀ ਗੱਲ ਹੈ, ਦੋ ਤਿੰਨ ਮਹੀਨੇ ਦੇ ਅੰਦਰ ਮੈਂ ਕਰਦਾ, ਮੇਰੇ ਖਿਆਲ within a week, I hope. Doctor ਦੋ ਘੱਟ ਹੈ ਇੱਥੇ, ਉਹ ਵੀ ਕਰ ਰਹੇ ਨੇ, ਕਿਉਂਕਿ ਪੁਰਾਣੀਆਂ ਸਰਕਾਰਾਂ ਨੇ ਰੇਤਾ ਹੀ ਵੇਚਿਆ, ਉਹਨਾਂ ਨੇ ਮੈਡੀਕਲ ਕਾਲਜ ਨਹੀਂ ਬਣਾਏ। ਸਾਡੀ ਸਰਕਾਰ ਹੁਣ ਮੈਡੀਕਲ ਕਾਲਜ ਬਣਾ ਰਹੀ ਹੈ, ਡਾਕਟਰ ਹੋਰ ਵੱਧ ਆਉਣਗੇ। ਤੇ ਪਹਿਲਾਂ ਤਾਂ ਸਰਕਾਰਾਂ ਨੂੰ ਇਹਨਾਂ ਵੱਲ ਧਿਆਨ ਹੀ ਨਹੀਂ ਸੀ, ਨਾ ਸਿਹਤ ਵੱਲ, ਨਾ ਲੋਕਾਂ ਦੀ ਪੜ੍ਹਾਈ ਵੱਲ। ਜਿਹੜੀ ਹੁਣ ਸਰਕਾਰ ਆਈ ਹੈ, ਉਹ ਸਿਹਤ ਵੱਲ ਵੀ ਦੇਖ ਰਹੀ ਹੈ, ਮੈਡੀਕਲ ਕਾਲਜ ਖੋਲ੍ਹ ਰਹੀ ਹੈ ਨਵੇਂ, ਤੇ ਇੱਥੇ ਮਾਫੀਆ ਕੋਈ ਨਹੀਂ ਚੱਲ ਰਿਹਾ। ਪੁਰਾਣੇ ਸਾਬਕਾ ਤੁਸੀਂ ਦੇਖੇ ਹੈ, ਪੰਦਰਾਂ ਸਾਲ ਤੋਂ ਜਿਹੜੇ ਐਮ ਐਲ ਏ ਸੀ, ਉਹ ਇੱਥੇ ਮਾਫੀਆ ਚਲਾਉਂਦੇ ਰਹੇ, ਰੇਤਾ ਮਾਫੀਆ। ਹੁਣ ਕੋਈ ਰੇਤਾ ਮਾਫੀਆ ਨਹੀਂ ਚੱਲ ਰਿਹਾ। ਪਬਲਿਕ ਸਾਈਟ ਹੈ, ਲੋਕਾਂ ਨੂੰ ਸਸਤਾ ਰੇਤਾ ਮਿਲ ਰਿਹਾ, ਨਸ਼ਿਆਂ ਤੇ ਠੱਲ ਪਾਈ ਗਈ ਹੈ। ਮੈਂ ਨਹੀਂ ਕਹਿੰਦਾ ਖਤਮ ਹੋ ਗਏ, ਪਰ ਪੰਜਾਹ ਪਰਸੈਂਟ ਜਿਹੜਾ ਜ਼ਰੂਰ।